S H O Amanjot Kaur ਜਿਹੜੇ ਅੰਮ੍ਰਿਤਸਰ ਸਥਿਤ ਥਾਣਾ ਵੇਰਕਾ ਦੇ ਇੰਚਾਰਜ ਹੈ, ਉਹਨਾਂ ਦੇ ਉੱਪਰ ਦੇਰ ਰਾਤ ਕੁਝ ਨਸ਼ੇੜੀ ਨੌਜਵਾਨਾਂ ਨੇ ਜਿਹੜਾ ਉਹ ਹਮਲਾ ਕਰ ਦਿੱਤਾ। ਦਰਅਸਲ ਅਮਨਜੋਤ ਕੌਰ ਹੋਣਾ ਨੇ ਇੱਕ ਨਾਕਾ ਜਿਹੜਾ ਉਹ ਵੇਰਕਾ ਪਠਾਨਕੋਟ ਲਿੰਕ ਰੋਡ ਦੇ ਉੱਪਰ ਲਗਾਇਆ ਹੋਇਆ ਸੀ। ਇਸੇ ਦੌਰਾਨ ਉੱਥੇ ਇੱਕ ਸ਼ਰਾਬ ਦੇ ਠੇਕੇ ਦੇ ਉੱਤੇ ਨਾਲ ਜਿਹੜਾ ਅਹਾਤਾ ਸੀਗਾ, ਉੱਥੇ ਕੋਈ ਨੌਜਵਾਨ ਝਗੜਾ ਕਰ ਰਹੇ ਸੀ। ਐਸਐਚਓ ਸਾਹਿਬ ਜਿਹੜੇ ਆ ਇਹ ਸਿਵਲ ਵਰਦੀ ਦੇ ਵਿੱਚ ਸੀ, ਤਾਂ ਜਦੋਂ ਇਹਨਾਂ ਨੇ ਵੇਖਿਆ ਵੀ ਰੌਲਾ ਬਹੁਤ ਜ਼ਿਆਦਾ ਵੱਧ ਗਿਆ ਤਾਂ ਇਹਨਾਂ ਸੋਚਿਆ ਵੀ ਜਾ ਕੇ ਇਹਦਾ ਨਾਲ ਜਿਹੜਾ ਮਸਲਾ ਵਾ ਇਹ ਹੱਲ ਕਰਾ ਦਈਏ, ਕਿਉਂਕਿ ਸੁਭਾਵਿਕ ਜਿਹੀ ਗੱਲ ਹੈ, ਸ਼ਰਾਬ ਪੀ ਕੇ ਲੋਕ ਜਿਹੜੇ ਆ ਉਹ ਅਕਸਰ ਹੀ ਲੜ ਪੈਂਦੇ ਆ ਤੇ ਉਸ ਲੜਾਈ ਦਾ ਕੋਈ ਆਧਾਰ ਨਹੀਂ ਹੁੰਦਾ, ਕੋਈ ਸਿਰ ਪੈਰ ਉਸ ਗੱਲ ਦਾ ਨਹੀਂ ਹੁੰਦਾ। ਤੇ ਇਹਨਾਂ ਦੀ ਇਸ ਲੜਾਈ ਦੇ ਨਾਲ ਜਿਹੜੇ ਲੋਕ ਹੁੰਦੇ ਆ ਉਹ ਪਰੇਸ਼ਾਨ ਜ਼ਰੂਰ ਹੁੰਦੇ ਆ ਜਿਹੜੇ ਉੱਥੋਂ ਲੰਘ ਰਹੇ ਹੁੰਦੇ ਆ, ਕਿਉਂਕਿ ਹੁਣ ਲਿੰਕ ਰੋਡ ਦੇ ਉੱਤੇ ਨਾਕਾ ਲੱਗਾ ਵਾ, ਜਰਨੈਲੀ ਰੋਡ ਦੇ ਉੱਤੇ ਨਾਕਾ ਲੱਗਾ, ਤਾਂ ਜਿਹੜਾ ਟ੍ਰੈਫਿਕ ਆ ਉਹ ਪ੍ਰਭਾਵਿਤ ਹੋਊਗਾ। ਜਦੋਂ ਐਸਐਚਓ ਅਮਨਜੋਤ ਕੌਰ ਉਹਨਾਂ ਦੀ ਲੜਾਈ ਝਗੜਾ ਜਿਹੜਾ ਵਾ ਉਹ ਸ਼ਾਂਤ ਕਰਾਉਣ ਜਾਂਦੇ ਆ, ਉਹਨਾਂ ਨੂੰ ਇਹ ਕਹਿਣ ਜਾਂਦੇ ਆ ਵੀ ਤੁਸੀਂ ਚਲੋ ਆਪੋ ਆਪਣੇ ਘਰ ਪਹੁੰਚੋ, ਤਾਂ ਇਸੇ ਦੌਰਾਨ ਦੱਸਿਆ ਜਾਂਦਾ ਵੀ ਕੁਝ ਨੌਜਵਾਨ ਜਿਹੜੇ ਆ ਉਹ ਉਹਨਾਂ ਉੱਤੇ ਹਮਲਾ ਕਰ ਦਿੰਦੇ ਆ। ਔਰ ਸਭ ਤੋਂ ਜਿਹੜੀ ਅਹਿਮ ਗੱਲ ਇਹ ਹੈ ਕਿ ਅਮਨਜੋਤ ਕੌਰ ਹੋਣੀ ਜਿਹੜੇ ਆ ਉਹ ਇਸ ਵੇਲੇ ਜ਼ੇਰੇ ਇਲਾਜ ਨੇ ਤੇ ਦੱਸਿਆ ਜਾ ਰਿਹਾ ਵੀ ਉਹਨਾਂ ਦਾ ਆਪਰੇਸ਼ਨ ਚੱਲ ਰਿਹਾ। ਹਾਲਾਂਕਿ police ਨੇ ਇਸ ਬਾਰੇ ਹਾਲੇ ਤੱਕ ਕੋਈ ਵੱਡਾ ਖੁਲਾਸਾ ਨਹੀਂ ਕੀਤਾ, ਪਰ ਜੋ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗ ਰਿਹਾ ਵੀ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਏ ਨੇ। ਜਿਨ੍ਹਾਂ ਨੇ ਹਮਲਾ ਕੀਤਾ ਉਹ ਮੌਕੇ ਤੋਂ ਬਾਅਦ ਚੋਂ ਫਰਾਰ ਹੋ ਗਏ, ਕਿਉਂਕਿ ਸੁਭਾਵਿਕ ਜਿਹੀ ਗੱਲ ਆ ਵੀ ਜਦੋਂ ਇਦਾਂ ਦਾ ਕੋਈ ਕੇਸ ਹੋ ਜਾਂਦਾ ਤਾਂ ਫਿਰ ਉਹ ਤੇ ਹਫੜਾ ਦਫੜੀ ਮਚ ਜਾਂਦੀ ਆ ਵੀ ਭੱਜੋ। ਔਰ ਉਹਨਾਂ ਨੂੰ ਮੈਨੂੰ ਲੱਗਦਾ ਵੀ ਇਹ ਇਲਮ ਹੀ ਨਹੀਂ ਹੋਣਾ ਵੀ ਜਿਸ ਔਰਤ ਦੇ ਨਾਲ ਉਹ ਝਗੜਾ ਕਰ ਰਹੇ ਆ ਉਹ ਕੌਣ ਆ। ਹਾਲਾਂਕਿ ਉਸ ਪੂਰੇ ਬਾਜ਼ਾਰ ਦੇ ਵਿੱਚ ਇਸ ਵਕਤ ਦੁਕਾਨਾਂ ਜਿਹੜੀਆਂ ਨੇ ਉਹ ਮੁਕੰਮਲ ਤੌਰ ਦੇ ਉੱਤੇ ਬੰਦ ਨੇ, ਲੋਕ ਦੁਕਾਨਾਂ ਦੇ ਉੱਤੇ ਨਹੀਂ ਆਏ। police ਜਿਹੜੀ ਹੈ ਉਹ ਦੁਕਾਨਾਂ ਖੁਲਵਾ ਕੇ ਸੀਸੀਟੀਵੀ ਫੁਟੇਜ ਦੀ ਜਾਂਚ ਕਰ ਰਹੀ ਹੈ ਵੀ ਦਰਅਸਲ ਦੇਰ ਰਾਤ ਹੋਇਆ ਕੀ ਸੀ, ਐਸਐਚਓ ਤੇ ਹਮਲਾ ਕਰਨ ਵਾਲੇ ਕੌਣ ਲੋਕ ਸੀ, ਉਹ ਕੌਣ ਨੌਜਵਾਨ ਸੀ ਜਾਂ ਕੀ ਗੱਲ ਦਾ ਆਧਾਰ ਸੀਗਾ, ਕਿਉਂਕਿ ਇਸ ਵਕਤ ਨਸ਼ਿਆਂ ਨੂੰ ਲੈ ਕੇ ਵੀ ਪੰਜਾਬ police ਜਿਹੜੀ ਹੈ ਉਹ ਬਹੁਤ ਸਖਤ ਹੈ। ਔਰ ਜਦੋਂ ਕਈ ਮਾਮਲਿਆਂ ਦੇ ਵਿੱਚ ਪੰਜਾਬ police ਦੇ ਮੁਲਾਜ਼ਮ ਜਦੋਂ ਰੇਡ ਕਰਨ ਜਾਂਦੇ ਆ ਤਾਂ ਇਹਨਾਂ ਦੇ ਨਾਲ ਜਿਹੜੀ ਆ ਉਹ ਹੱਥੋਂ ਪਾਈ ਹੋ ਜਾਂਦੀ ਆ, ਕਿਉਂਕਿ ਤਸਕਰਾਂ ਨੂੰ ਇਦਾਂ ਲੱਗਦਾ ਵੀ ਜੇ ਅਸੀਂ ਅੜਿੱਕੇ ਆ ਗਏ ਤਾਂ ਸਾਡਾ ਇਹ ਜਿਹੜਾ ਕਾਰੋਬਾਰ ਚੱਲਦਾ ਪਿਆ ਇਹ ਤਾਂ ਬੰਦ ਹੋ ਜਾਣਾ। ਜਿਹੜੇ ਅਸੀਂ ਲੋਕਾਂ ਦੇ ਬੱਚਿਆਂ ਦਾ ਬੇੜਾ ਗਰਕ ਕਰਕੇ ਲੋਕਾਂ ਦੇ ਘਰ ਪੱਟ ਰਹੇ ਆ ਤੇ ਆਪਣੀਆਂ ਜੇਬਾਂ ਭਰ ਰਹੇ ਆ, ਸਾਡਾ ਤਾਂ ਇਹ ਕੰਮ ਚੱਲਣਾ ਹੀ ਨਹੀਂ। ਇਸੇ ਕਰਕੇ ਉਹ ਜਿਹੜੇ ਲੋਕ ਆ ਉਹ ਹਫੜਾ ਦਫੜੀ ਦੇ ਵਿੱਚ police ਦੇ ਉੱਤੇ ਜਿਹੜਾ ਵਾ ਉਹ ਹੱਥ ਚਲਾਕੀ ਕਰਦੇ ਆ, police ਦੇ ਉੱਤੇ ਹਮਲਾ ਕਰ ਦਿੰਦੇ ਆ ਤੇ ਬਾਅਦ ਚੋਂ ਉਹਨਾਂ ਦੇ ਉੱਤੇ ਵੱਖ-ਵੱਖ ਧਾਰਾਵਾਂ ਤਹਿਤ ਕੇਸ ਵੀ ਦਰਜ ਕੀਤੇ ਜਾਂਦੇ ਆ। ਪਰ ਦੇਰ ਰਾਤ ਉਸ ਥਾਣੇ ਦੇ ਐਸਐਚਓ ਜਿਹੜੇ ਅਮਨਜੋਤ ਕੌਰ ਹੈ, ਵੇਰਕਾ ਥਾਣੇ ਦੇ ਐਸਐਚਓ ਅਮਨਜੋਤ ਕੌਰ ਹੈ, ਜਦੋਂ ਉਹਨਾਂ ਨੇ ਨਾਕਾ ਲਗਾਇਆ ਸੀ, ਉਸ ਅਹਾਤੇ ਤੇ ਲੜਾਈ ਹੁੰਦੀ ਆ ਤਾਂ ਕੀ ਗੱਲਬਾਤ ਹੋਈ ਇਹਦੇ ਬਾਰੇ ਅਜੇ police ਨੇ ਕੋਈ ਖੁਲਾਸਾ ਜਿਹੜਾ ਨਹੀਂ ਕੀਤਾ। ਪਰ police ਨੇ ਆਪਣੇ ਪੱਧਰ ਦੇ ਉੱਤੇ ਇਨਵੈਸਟੀਗੇਸ਼ਨ ਜਿਹੜੀ ਹੈ ਸ਼ੁਰੂ ਕਰ ਦਿੱਤੀ ਆ ਤਾਂ ਜੋ ਉਹਨਾਂ ਲੋਕਾਂ ਦੀ ਸ਼ਨਾਖਤ ਕੀਤੀ ਜਾ ਸਕੇ, ਉਹਨਾਂ ਨੂੰ ਫੜਿਆ ਜਾ ਸਕੇ ਕਿ ਜਿਨ੍ਹਾਂ ਲੋਕਾਂ ਨੇ ਇੱਕ ਮੁਲਾਜ਼ਮ ਦੇ ਉੱਤੇ ਜਿਹੜਾ ਉਹ ਹਮਲਾ ਕੀਤਾ। ਫਿਰੋਜ਼ਪੁਰ ਫਾਜ਼ਿਲਕਾ ਦੇ ਵਿੱਚ ਜਦੋਂ police ਰੇਡ ਕਰਨ ਜਾਂਦੀ ਹੈ ਉੱਥੇ ਵੀ ਇਦਾਂ ਦੀਆਂ ਬਹੁਤ ਵਾਰਦਾਤਾਂ ਹੁੰਦੀਆਂ ਨੇ। ਖਾਸ ਤੌਰ ਤੇ ਜਦੋਂ ਉੱਥੇ ਜਿਹੜੀ ਦੇਸੀ ਸ਼ਰਾਬ ਫੜੀ ਜਾਂਦੀ ਆ, ਚਲਦੀ ਭੱਠੀ ਫੜੀ ਜਾਂਦੀ ਆ, ਤਾਂ ਉਦੋਂ ਵੀ ਲੋਕ ਜਿਹੜੇ ਆ ਉਹ police ਦੇ ਨਾਲ ਇਸੇ ਤਰ੍ਹਾਂ ਹੱਥੋਂ ਪਾਈ ਕਰਦੇ ਆ। ਪਰ ਇਹ ਜਿਹੜਾ ਮਾਮਲਾ, ਇਹ ਤਾਂ ਬਿਲਕੁਲ ਰੋਡ ਦੇ ਉੱਤੇ ਆ। ਰੋਡ ਦੇ ਉੱਤੇ ਇੱਕ ਸ਼ਰਾਬ ਦਾ ਠੇਕਾ ਜਿਹੜਾ ਬਿਲਕੁਲ ਜਾਇਜ਼ ਆ ਔਰ ਉਹਦੇ ਨਾਲ ਜਿਹੜਾ ਇੱਕ ਅਹਾਤਾ ਬਣਿਆ ਹੋਇਆ ਉਹ ਵੀ ਜਾਇਜ਼ ਹੋਊਗਾ, ਉਹਦੀ ਵੀ ਮਨਜ਼ੂਰੀ ਹੋਊਗੀ। ਉੱਥੇ ਜਦੋਂ ਝਗੜਾ ਹੁੰਦਾ ਤਾਂ ਫਿਰ ਕੁਝ ਲੋਕ ਜਿਹੜੇ ਆ ਉਹ ਐਸਐਚਓ ਤੇ ਹਮਲਾ ਕਰਦੇ ਆ। ਹੁਣ ਇਸ ਪੂਰੇ ਮਾਮਲੇ ਨੂੰ ਲੈ ਕੇ police ਸੀਸੀਟੀਵੀ ਫੁਟੇਜ ਖੰਗਾਲ ਰਹੀ ਆ। ਦੇਖਦੇ ਆ ਕਿ ਉਹ ਜਿਹੜੇ ਦੋਸ਼ੀ ਜਿਨ੍ਹਾਂ ਨੇ ਐਸਐਚਓ ਅਮਨਜੋਤ ਕੌਰ ਹੋਣਾਂ ਦੇ ਉੱਤੇ ਹਮਲਾ ਕੀਤਾ, ਉਹ ਕੌਣ ਸੀ, ਉਹਨਾਂ ਦੀ ਨੀਅਤ ਕੀ ਸੀਗੀ। ਅਣਜਾਣੇ ਦੇ ਵਿੱਚ ਉਹਨਾਂ ਕੋਲੋਂ ਇਦਾਂ ਹੋ ਗਿਆ ਵੀ ਯਾਰ ਅਸੀਂ ਤੇ ਲੜਦੇ ਪਏ ਆ, ਅਸੀਂ ਬੜੇ ਮੋਹਤਬਰ ਬੰਦੇ ਆ, ਅਸੀਂ ਸ਼ਰਾਬ ਪੀ ਕੇ ਬੰਦਾ ਵੈਸੇ ਹੀ ਆਪਣੇ ਆਪ ਨੂੰ ਬਹੁਤ ਸਿਆਣਾ ਸਮਝਦਾ, ਉਹਨੂੰ ਲੱਗਦਾ ਵੀ ਮੇਰੇ ਤੋਂ ਸਿਆਣਾ ਬੰਦਾ ਹੀ ਧਰਤੀ ਤੇ ਕੋਈ ਨਹੀਂ। ਅਗਰ ਇਸ ਕਿਸਮ ਦੀ ਉਹਨਾਂ ਨੇ ਕਾਰਵਾਈ ਕੀਤੀ ਆ ਤਾਂ ਫਿਰ ਉਹ ਭੁਲੇਖਾ ਖਾ ਗਏ ਵੀ ਉਹਨਾਂ ਨੂੰ ਇਦਾਂ ਲੱਗਾ ਵੀ ਇੱਕ ਔਰਤ ਜਿਹੜੀ ਆ ਉਹ ਸਾਡਾ ਰਾਜੀਨਾਮਾ ਕਰਾਉਣ ਆਈ ਆ, ਕਿਉਂਕਿ ਜਿੱਦਾਂ ਦੱਸਿਆ ਜਾ ਰਿਹਾ ਕਿ ਜਿਹੜੇ ਐਸਐਚਓ ਸਾਹਿਬ ਸੀਗੇ ਇਹ ਸਿਵਲ ਵਰਦੀ ਸੀ, ਉਹਨਾਂ ਨੂੰ ਲੱਗਿਆ ਹੋਊਗਾ ਵੀ ਸ਼ਾਇਦ ਕੋਈ ਔਰਤ ਸਾਨੂੰ ਜਿਹੜਾ ਵਾ ਇਹ ਲੜਾਈ ਝਗੜੇ ਤੋਂ ਰੋਕਣ ਆਈ ਆ, ਪਰ ਉਹਨਾਂ ਨੂੰ ਨਹੀਂ ਪਤਾ ਸੀਗਾ ਕਿ ਇਹ ਉਹਨਾਂ ਦੇ ਹੀ ਇਲਾਕੇ ਦੇ ਐਸਐਚਓ ਨੇ ਔਰ ਉਹਨਾਂ ਨੇ ਇਹਨਾਂ ਦੇ ਨਾਲ ਬਦਸਲੂਕੀ ਕੀਤੀ ਆ, ਬਦਤਮੀਜ਼ੀ ਕੀਤੀ ਆ ਔਰ ਨਾਲ ਦੀ ਨਾਲ ਇਹਨਾਂ ਤੇ ਹਮਲਾ ਕੀਤਾ, ਜਿਸ ਹਮਲੇ ਦੇ ਵਿੱਚ ਐਸਐਚਓ ਅਮਨਜੋਤ ਕੌਰ ਹੋਣੀ ਜਿਹੜੇ ਆ ਉਹ ਜ਼ਖਮੀ ਵੀ ਹੋਏ ਆ, ਜ਼ੇਰੇ ਇਲਾਜ ਨੇ। police ਜਿਹੜੀ ਆ ਉਹ ਸੀਸੀਟੀਵੀ ਫੁਟੇਜ ਖੰਗਾਲ ਰਹੀ ਆ ਤੇ ਜਲਦ ਤੋਂ ਜਲਦ ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਾਏਗਾ ਤੇ ਪੂਰੀ ਮਾਮਲੇ ਦੀ ਜਿਹੜੀ ਪੜਤਾਲ ਆ ਉਹ ਵੀ ਕੀਤੀ ਜਾਏਗੀ ਵੀ ਸ਼ਰਾਬ ਪੀ ਕੇ ਇਹੋ ਜਿਹਾ ਕਿਹੜਾ ਉਹਨਾਂ ਨੂੰ ਦੁਨੀਆ ਭੁੱਲ ਗਈ ਵੀ ਉਹਨਾਂ ਨੂੰ ਆਸ-ਪਾਸ ਖੜੇ ਲੋਕਾਂ ਦਾ ਹੀ ਪਤਾ ਨਹੀਂ ਲੱਗਾ।
ਕੱਲ ਰਾਤ ਜਿਹੜੀ ਜੁਰਿਸਡਿਕਸ਼ਨ ਹੈਗੀ police ਸਟੇਸ਼ਨ ਵੇਰਕਾ 'ਚ ਇੱਕ ਇਨਸੀਡੈਂਟ ਹੋਇਆ, ਜਿਸ ਦੇ ਵਿੱਚ ਮੁਦਲ ਪੈਟਰੋਲ ਪੰਪ ਹੈ, ਜਿਹਦੇ ਲਾਗੇ ਦੋ ਪਾਰਟੀਆਂ ਜਿਹੜੀਆਂ ਆਪਸ 'ਚ ਲੜਾਈ ਕਰ ਰਹੀਆਂ ਸਨ, ਜਿੱਥੇ ਇਨਫੋਰਮੇਸ਼ਨ ਮਿਲਣ ਤੇ ਜਿਹੜੇ ਐਸਐਚਓ ਵੇਰਕਾ, ਉਹ ਸਾਡੇ ਲੇਡੀ ਆਫੀਸਰ ਨੇ ਅਮਨਜੋਤ ਕੌਰ, ਆਪਣੀ police ਪਾਰਟੀ ਸਮੇਤ ਉੱਥੇ ਗਏ। ਜਦੋਂ ਇਹ ਉੱਥੇ ਪਹੁੰਚੇ ਤਾਂ ਉਹਨਾਂ ਦੇ ਵਿੱਚ ਕੁਝ ਸ਼ਰਾਰਤੀ ਬੰਦਿਆਂ ਨੇ ਐਸਐਚਓ ਤੇ ਹਮਲਾ ਕੀਤਾ ਔਰ ਉਹਨਾਂ ਨੂੰ ਇੰਜਰਡ ਕੀਤਾ, ਜਿਸ ਤੇ ਉਹਨਾਂ ਨੂੰ ਫਿਲਹਾਲ ਉੱਥੇ ਹਸਪੀਟਲ ਐਡਮਿਟ ਕਰਾਇਆ ਗਿਆ ਔਰ ਉਹਦੇ ਵਿੱਚ ਐਫ ਆਈ ਆਰ ਨੰਬਰ ਪਚਵੰਜਾ, ਇੱਕ ਸੌ ਨੌਂ, ਇੱਕ ਸੌ ਇੱਕੀ, ਤਿੰਨ ਸੌ ਇਕਵੰਜਾ, ਇੱਕ ਸੌ ਬੱਤੀ, ਇੱਕ ਸੌ ਦੋ ਸੌ ਇੱਕੀ, ਇੱਕ ਸੌ ਇਕਾਨਵੇਂ ਬੀ ਐਨ ਐਸ ਤਹਿਤ ਮੁਕੱਦਮਾ ਦਰਜ ਕੀਤਾ ਗਿਆ। ਔਰ ਦੋਸ਼ੀਆਂ ਦੇ ਵਿੱਚ ਜਿਹੜਾ ਸਭ ਤੋਂ ਮੇਨ ਬੰਦਾ ਸੀ ਸੁਖਜੀਤ ਸਿੰਘ ਉਰਫ ਫੌਜੀ, ਜੋ ਕਿ ਆਰਮੀ ਦਾ ਪ੍ਰੈਜ਼ੈਂਟਲੀ ਸਰਵਿੰਗ ਕਰਮਚਾਰੀ ਹੈ, ਉਹਨੂੰ ਸਾਡੀ police ਨੇ ਬੜੀ ਮੁਸਤੈਦੀ ਦੇ ਨਾਲ ਉਹਨੂੰ ਅਰੈਸਟ ਕੀਤਾ ਔਰ ਉਹਦੇ ਜਿਹੜੇ ਕੋ ਅਕਿਊਜ਼ਡ ਆ, ਉਹਨਾਂ ਨੂੰ ਵੀ ਜਲਦੀ ਅਰੈਸਟ ਕਰ ਲਿਆ ਜਾਏਗਾ।
Subscribe to Oneindia channel and never miss an update.